ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਆਦਾਬ, ਸਲਾਮ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਦੋਸਤੋ, ਅੱਜ ਦਾ ਵਲੌਗ ਹੈਗਾ ਜੀ ਪਿੰਡ ਉਦੋਕੇ, ਡਿਸਟ੍ਰਿਕਟ ਅੰਮ੍ਰਿਤਸਰ, ਸ਼ਹਿਰ ਬਟਾਲੇ ਦੇ ਕੋਲ ਜੀ 13 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਜੀ ਗੁਰਦੁਆਰਾ ਨਾਗੀਆਣਾ ਸਾਹਿਬ, ਜੋ ਕਿ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ ਆਏ, ਜਿਨ੍ਹਾਂ ਦੇ ਚਰਨ ਪ੍ਰਾਪਤ ਛੋਹ ਇਸ ਧਰਤੀ ਤੇ ਪਏ। ਅੱਜ ਮੈਂ ਜੀ ਉਸ ਗੁਰਦੁਆਰਾ ਸਾਹਿਬ ਪਹੁੰਚਿਆ ਤੇ ਆਪਾਂ ਚੱਲੇ ਹਾਂ ਜੀ ਉਸ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਤੇ ਇੱਕ ਅਰਦਾਸ ਪੰਜਾਬ ਦੇ ਲਈ, ਜੋ ਕਿ ਤੁਹਾਨੂੰ ਪਤਾ ਆਪਣੇ ਪੰਜਾਬ ਦੇ ਵਿੱਚ ਜੋ ਹਾਲਾਤ ਚੱਲਣ ਦੇ ਆ ਜੀ ਹੜ੍ਹਾਂ ਦੇ ਨਾਲ, ਤੇ ਆਜੋ ਵਾਹਿਗੁਰੂ ਅਗਾੜੀ ਅੱਗੇ ਅਰਦਾਸ ਕਰਦੇ ਹਾਂ ਤੇ ਸਾਡਾ ਪੰਜਾਬ ਫਿਰ ਤੋਂ ਹੱਸਦਾ ਵਸਦਾ ਰਹੇ। ਇੱਕ ਮੈਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੱਸਦਾ, ਤੇ ਜਿਹੜੇ ਵੀਡੀਓ ਤੇ ਨਵੇਂ ਆ, ਚੈਨਲ ਨੂੰ ਜਰੂਰ ਕਰ ਲਓ ਸਬਸਕ੍ਰਾਈਬ। ਤੇ ਆਜੋ ਸਾਧ ਸੰਗਤ ਜੀ, ਆਪਾਂ ਚੱਲੀਏ ਇਹਦੇ ਵਿੱਚ, ਜੋ ਕਿ ਬਿਲਕੁਲ ਫ੍ਰੀ ਪਾਰਕਿੰਗ ਆ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਆਂ ਜੀ, ਪਾਰਕਿੰਗ ਕਰਕੇ ਮੋਟਰਸਾਈਕਲ। ਵਾਹਿਗੁਰੂ ਜੀ, ਇੱਧਰ ਹੈਗਾ ਜੀ ਜੋੜਾ ਘਰ, ਆਪਾਂ ਜੋੜਾ ਜਮ੍ਹਾਂ ਕਰਾ ਕੇ ਫਿਰ ਜਾਂਦੇ ਹਾਂ ਜੀ ਬਾਬਾ ਜੀ ਦੇ ਦਰਸ਼ਨ ਕਰਨ। ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਬਾਲ ਰੂਪ ਦੇ ਵਿੱਚ ਸਨ, ਉਹ ਇੱਕ ਦਿਨ ਖੇਤਾਂ ਦੇ ਵਿੱਚ ਡੰਗਰ ਚਰਾਉਣ ਜਾਂਦੇ ਹਨ ਤੇ ਉਹ ਗੁਰੂ ਜੀ ਇੱਕ ਪੇੜ ਥੱਲੇ ਬੈਠ ਕੇ ਆਰਾਮ ਕਰਨ ਲੱਗਦੇ ਹਨ ਤੇ ਉਹਨਾਂ ਨੂੰ ਉੱਥੇ ਨੀਂਦ ਆ ਜਾਂਦੀ ਹੈ। ਜਦੋਂ ਗੁਰੂ ਜੀ ਨੂੰ ਨੀਂਦ ਆ ਜਾਂਦੀ ਹੈ ਤੇ ਉਹਨਾਂ ਨੂੰ ਧੁੱਪ ਲੱਗਦੀ ਹੈ, ਤਾਂ ਉੱਥੇ ਇੱਕ ਸ਼ੇਸ਼ਨਾਗ ਗੁਰੂ ਜੀ ਨੂੰ ਆਣ ਕੇ ਆਪਣੀ ਫਨ ਖਿਲਾਰ ਕੇ ਛਾਂ ਕਰਦੇ ਹਨ, ਜੋ ਕਿ ਉਹ ਗੁਰਦੁਆਰਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਤੇ ਗੁਰੂ ਨਾਨਕ ਦੇਵ ਜੀ ਜਦੋਂ ਪਿੰਡ ਉਦੋਕੇ ਆਏ ਤਾਂ ਨਾਗ ਜੀ ਗੁਰੂ ਜੀ ਦੇ ਪਿੱਛੇ ਪਿੱਛੇ ਪਿੰਡ ਉਦੋਕੇ ਜੀ ਆ ਗਏ। ਗੁਰੂ ਜੀ ਨੇ ਜਦ ਦੇਖਿਆ ਤੇ ਉਹਨਾਂ ਜੀ ਨੂੰ ਬੋਲਿਆ, "ਭਾਈ, ਹੁਣ ਤੂੰ ਬਿਰਧ ਹੋ ਚੁੱਕਿਆ ਏਂ, ਹੁਣ ਤੂੰ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰ।" ਜੋ ਤੁਸੀਂ ਹੁਣ ਸਾਹਮਣੇ ਜੋਤ ਦੇਖ ਰਹੇ ਹੋ ਸਾਧ ਸੰਗਤ ਜੀ, ਉਹ ਨਾਗ ਜੀ ਅੱਜ ਵੀ ਇਸ ਜਗ੍ਹਾ ਤੇ ਵਿਰਾਜਮਾਨ ਨੇ। ਸਾਧ ਸੰਗਤ ਜੀ, ਜੋ ਤੁਸੀਂ ਜੋਤ ਦੇਖਣ ਦੇ ਹੋ, ਇਹਦੇ ਪਿੱਛੇ ਇੱਕ ਵਰਮੀ ਹੈ, ਜੋ ਕਿ ਸ਼ੇਸ਼ਨਾਗ ਅੱਜ ਵੀ ਉਸ ਜਗ੍ਹਾ ਦੇ ਉੱਪਰ ਹੈਗੀ ਹੈ ਜੀ, ਜੋ ਕਿ ਟਾਈਲਾਂ ਲਾ ਕੇ ਬੜੇ ਪਿਆਰ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈਗਾ ਜੀ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦਾ ਹੈ ਜੀ, ਜੇ ਕਿਸੇ ਨੂੰ ਕੱਖ ਲੱਗਾ ਹੋਵੇ ਜਾਂ ਕਿਸੇ ਸੱਪ ਨੇ ਡੰਗਿਆ ਹੋਵੇ, ਤਾਂ ਉਹ ਇੱਥੇ ਆਣ ਕੇ ਇਸ਼ਨਾਨ ਕਰਨ, ਨਾਗਾਂ ਦਾ ਇਸ਼ਨਾਨ ਕਰਾਉਣ ਤੇ ਚਾਂਦੀ ਦੇ ਨਾਗ ਚੜ੍ਹਾਉਣ ਤੇ ਉਹਨਾਂ ਦੇ ਜ਼ਖਮ 7-8 ਦਿਨਾਂ ਦੇ ਵਿੱਚ ਭਰ ਜਾਂਦੇ ਨੇ ਤੇ ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਨਾਗੀਆਣਾ ਸਾਹਿਬ ਦੇ ਨਾਲ ਜਾਣਿਆ ਜਾਂਦਾ ਹੈ।
ਹਾਂਜੀ ਸਾਧ ਸੰਗਤ ਜੀ, ਦਰਸ਼ਨ ਕਰਨ ਤੋਂ ਬਾਅਦ ਆਪਾਂ ਚੱਲੇ ਆਂ ਜੀ ਹੁਣ ਲੰਗਰ ਛਕਣ। ਤੇ ਆਪਾਂ ਲੰਗਰ ਹਾਲ ਚੱਲੇ ਆਂ ਜੀ, ਲੰਗਰ ਹਾਲ ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਆ ਜੀ। ਤੇ ਆਜੋ ਸਾਧ ਸੰਗਤ ਜੀ, ਆਪਾਂ ਲੰਗਰ ਹਾਲ ਚੱਲੀਏ ਹੁਣ। ਤੋ ਹਾਂਜੀ ਵਾਹਿਗੁਰੂ ਜੀ, ਲੰਗਰ ਛਕਣ ਤੋਂ ਬਾਅਦ ਜੀ ਆਪਾਂ ਆ ਗਏ ਬਾਹਰ, ਆਪਾਂ ਹੁਣ ਚੱਲੇ ਹਾਂ ਜੀ ਘਰ ਨੂੰ ਵਾਪਸ। ਤੇ ਵੀਡੀਓ ਦੇ ਵਿੱਚ ਦੋਸਤੋ ਬੜੀਆਂ ਗਲਤੀਆਂ ਹੋ ਜਾਂਦੀਆਂ, ਜੇ ਕੋਈ ਮੇਰੇ ਕੋਲ ਗਲਤੀ ਹੋਈ ਗਈ ਹੋਵੇ ਤੇ ਮੈਨੂੰ ਮਾਫ ਕਰ ਦਿਓ। ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।